ਹਾਂਜੀ, ਆਹ ਦੇਖੋ, ਇਹ ਹੈਗਾ ਆਪਣਾ ਅਨਾਰ ਤੇ ਇਹ ਹਜੇ 6 ਮਹੀਨਿਆਂ ਦਾ ਬੂਟਾ ਤੇ ਇਹਨੂੰ ਅਨਾਰ ਲੱਗਣੇ ਸ਼ੁਰੂ ਹੋ ਗਏ। ਤੇ ਇਹਨੂੰ ਆਪਾਂ ਪਾਉਣੀ ਆ ਆਹ ਪੱਤੀ, ਜਿਹੜੀ ਆਪਣੀ ਵੇਸਟ ਪੱਤੀ ਹੁੰਦੀ ਆ ਨਾ, ਉਹ ਆਪਾਂ ਇੱਥੇ ਇਹਦੀਆਂ ਜੜ੍ਹਾਂ 'ਚ ਪਾ ਦੇਣੀ ਆ। ਹਾਲਾਂਕਿ ਇਹ ਬੂਟਾ ਨਾ ਵੈਸੇ ਹੀ ਮੈਂ ਲਗਾਤਾ ਸੀਗਾ ਵੀ ਮਤਲਬ ਕੋਈ ਉਹ ਨਹੀਂ ਸੀਗਾ ਵੀ ਛੋਟਾ ਜਿਹਾ ਉੱਗ ਗਿਆ ਸੀ ਤੇ ਮੈਂ ਲਾਤਾ। ਹੁਣ ਆਪਾਂ ਇੱਥੇ ਇਹਦੀਆਂ ਜੜ੍ਹਾਂ 'ਚ ਪਾਤੀ ਆ ਪੱਤੀ, ਆਹ ਦੇਖੋ। ਤੇ ਥੋੜ੍ਹੀ ਦੇਰ ਬਾਅਦ 'ਚ ਪਾ ਦਾਂਗੇ ਪਾਣੀ। ਤੇ ਇੱਧਰ ਹੈਗਾ ਆਪਣੇ ਨਿੰਬੂਆਂ ਦਾ ਬੂਟਾ। ਇਸ ਸਾਲ ਔੜ ਪਈ ਕਰਕੇ ਨਾ ਨਿੰਬੂ ਤਾਂ ਵੈਸੇ ਬਹੁਤ ਲੱਗੇ ਨੇ। ਆਹ ਦੇਖੋ, ਨਿੰਬੂ ਬਹੁਤ ਲੱਗੇ ਹੋਏ ਨੇ। ਤੇ ਆਹ ਦੇਖੋ, ਜੋੜੇ ਜੋੜੇ ਬਹੁਤ ਹੀ। ਤੇ ਹੁਣ ਨਾ ਇਹ ਨਾਲ ਆ ਨਵਾਂ ਫਲ ਆ ਰਿਹਾ। ਦੇਖੋ, ਛੋਟੇ ਛੋਟੇ ਨਿੰਬੂ ਵੀ ਦਿਖ ਰਹੇ ਨੇ ਨਾ, ਤੇ ਆਹ ਵਿੱਚ ਵੱਡੇ ਨੇ। ਇਹ ਵੱਡੇ ਪਹਿਲਾਂ ਟੁੱਟ ਜਾਣਗੇ, ਹਾਲਾਂਕਿ ਵਿੱਚੋਂ ਇਸ ਤੋਂ ਵੱਡੇ ਵੀ ਸੀਗੇ ਜਿਹੜੇ ਅਸੀਂ ਤੋੜ ਲੈਂਦੇ ਹਾਂ। ਦੇਖੋ, ਤਿੰਨ ਤਿੰਨ ਹਰ ਟਾਹਣੀ ਨੂੰ ਬਹੁਤ ਹੀ ਲੱਗੇ ਹੋਏ। ਤੇ ਮੈਂ ਇਹਨੂੰ ਕੋਈ ਖਾਦ ਨਹੀਂ, ਕੋਈ ਕੁਛ ਨਹੀਂ, ਸਿਰਫ ਮਹੀਨੇ ਬਾਅਦ ਖੱਟੀ ਲੱਸੀ ਘਰ ਦੀ ਤੇ ਆਹ ਚਾਹ ਪੱਤੀ ਪਾਉਂਦੀ ਹਾਂ। ਹੁਣ ਆਪਾਂ ਇਹਦੇ ਮੁੱਢ 'ਚ ਵੀ ਚਾਹ ਪੱਤੀ ਪਾ ਦਿੰਦੇ ਹਾਂ। ਇੱਧਰ ਆਪਣੇ ਆੜੂਆਂ ਦਾ ਬੂਟਾ ਆ, ਇਹਨੂੰ ਵੀ ਪਾ ਦਾਂਗੇ। ਉੱਧਰ ਆਪਣੇ ਕੜ੍ਹੀ ਪੱਤਾ ਆ, ਇੱਧਰ ਆਪਣੇ ਲੱਗੇ ਹੋਏ ਨੇ ਪਪੀਤੇ, ਕੇਲੇ, ਤੇ ਇਹਨਾਂ ਦੇ ਮੁੱਢਾਂ 'ਚ ਵੀ ਆਪਾਂ ਥੋੜ੍ਹਾ ਥੋੜ੍ਹਾ ਪਾ ਦਿਆਂਗੇ, ਅਮਰੂਦ।